ਉਹ ਬਾਹਰ ਖੜੇ ਸੀ ਨਾ।
ਮੌਕੇ ਤੇ ਦੋ ਬੰਦੇ ਮੈਂ ਦੱਸਣਾ ਹੀ ਆਪਣੇ ਘੱਟੋ ਘੱਟ ਪੰਦਰਾਂ ਦਿਨ ਹੋ ਗਏ ਆਪਣੇ ਜੋਬ ਕਾਰਡ ਦਿੱਤੇ ਨੂੰ।
ਬੀਡੀਪੀਓ ਸਾਹਿਬ, ਖਾਣਾ ਕਿੰਨਾ ਦਾ ਟਾਈਮ ਹੈ ਖਾਣੇ ਦਾ?
ਡੇਢ ਤੋਂ ਦੋ ਹੁੰਦਾ ਜੀ।
ਨਹੀਂ ਸਰ, ਹੁਣੇ ਹੀ ਗਿਆ ਕਪਿਲ ਤਾਂ।
ਕਈ ਵਾਰ ਕੋਈ ਆਉਂਦਾ ਕੰਮ।
ਨਹੀਂ, ਰਮਨ ਜੀ ਇੱਥੇ ਮੈਨੂੰ ਬੈਠੇ ਹੁੰਦੇ।
ਉਹ ਵੀ ਹੁਣੇ ਹੀ ਗਿਆ।
ਨਹੀਂ, ਇੱਕ ਟਾਈਮ ਰੱਖੋ, ਐਵੇਂ ਥੋੜਾ ਗੱਡੀ ਚੱਲੂਗੀ।
ਨਹੀਂ, ਉਹ ਉਹ ਆ ਜਾਂਦਾ ਨਾ ਵੀ ਕਈ ਵਾਰ ਪੱਚੀ ਛੱਬੀ ਪੰਜ ਕਰ ਲਏ ਉਹਨਾਂ ਮੈਂ ਪੂਰੀ ਕਰ ਦਾਂ ਬਸ ਲੱਖ ਅੱਧਾ ਘੰਟਾ।
ਸਰ, ਅਸੀਂ ਐਵੇਂ ਕਰਦੇ ਹਾਂ ਨਾ।
ਨਹੀਂ, ਐਵੇਂ ਬਹਾਨੇ ਬਹਾਨੇ ਬੁੰਨੇ ਨਹੀਂ ਮੈਨੂੰ ਚਾਹੀਦੇ, ਕੰਮ ਚਾਹੀਦਾ।
ਨਹੀਂ, ਪੰਦਰਾਂ ਮਿੰਟ 'ਚ ਆ ਉਹ ਨਹੀਂ।
ਮੈਂ ਹੁਣ ਮਜਬੂਰ ਹੋ ਕੇ ਆਇਆ ਅੱਜ, ਮੈਨੂੰ ਸ਼ਿਕਾਇਤਾਂ ਆਉਂਦੀਆਂ ਤੇ ਬੰਦੇ ਬਹਿੰਦੇ ਨਹੀਂ, ਕੰਮ ਨਹੀਂ ਕਰਦੇ, ਖੱਜਲ ਖੁਆਰ ਕਰਦੇ ਨੇ।
ਮੇਰੇ ਜੋਬ ਕਾਰਡ ਦੇ ਪੰਦਰਾਂ ਦਿਨ ਹੋ ਗਏ, ਮਾੜਾ ਜਿਹਾ ਬੁਲਾਇਆ ਹੀ ਉਹ ਜਗਦੀਸ਼ ਜੀ।
ਸਰ, ਉਹ ਤਾਂ ਸਾਈਟ ਬੰਦ ਹੈ।
ਜਗਦੀਸ਼ ਜੀ।
ਸਾਈਟ ਬੰਦ ਹੈ।
ਉਹ ਮੈਂ ਟਾਈਮ ਨਹੀਂ ਕਰਦਾ ਜੀ।
ਸਾਈਟ
ਤੈਨੂੰ ਜੋਬ ਕਾਰਡ ਦਿੱਤੇ ਕਿੰਨੇ ਦਿਨ ਹੋ ਗਏ?
ਕਿ ਨਹੀਂ, ਸਾਈਨ ਤੋਂ ਬਗੈਰ ਵੀ ਬਣਦੇ ਆ ਤਾਂ ਸਾਈਟ ਨਹੀਂ ਚੱਲਦੀ ਇੱਕ ਤਰੀਕ।
ਨਹੀਂ ਨਹੀਂ, ਸਾਈਡ ਇੱਕ ਤਾਂ ਨਹੀਂ ਚੱਲੀ, ਦੋ ਦਿਨ ਨਹੀਂ ਚੱਲੀ। ਤੂੰ ਅੱਜ ਫਿਰ ਗੋਪੀ ਨੂੰ ਫੋਨ ਕਰਕੇ ਕਹਿਣਾ ਪਿਆ ਵੀ ਮੇਰੇ ਆਪਾਂ ਉਹਦੇ ਦੇ ਦੇ ਸਾਈਨ ਨਹੀਂ ਮੈਂ ਕਰਦਾ।
ਇੱਕ ਤਰੀਕ ਦੀ ਸਰ ਬੰਦ ਹੈ।
ਉਹ ਆਪਾਂ ਇਹ ਦੇ ਗਈ ਸੀ ਅਠਾਈ ਤਰੀਕ ਨੂੰ, ਮੈਨੂੰ ਪੂਰੇ ਨਹੀਂ ਸੀਗੇ, ਸਾਈਨ ਕਰਵਾਏ ਸੀਗੇ।
ਚਲੋ, ਉਹ ਤਾਂ ਸਾਈਡ ਬੰਦ ਹੋ ਜਿਹੜੇ ਮਿਆਣੀ ਪਿੰਡ ਮੈਂ ਲੇਬਰ ਕਢਾਈ, ਤੂੰ ਮੇਰੇ ਮਿਸਟਾਲ ਜਮਾ ਨਹੀਂ ਕਰਾਉਂਦਾ ਪਿਆ।
ਕਿਹੜੇ ਨਹੀਂ ਕਰਦਾ ਪਿਆ? ਉਹਦੀ ਸਰ ਮੈਂ ਤੁਹਾਨੂੰ ਦੱਸਣਾ ਸਰ ਜਿਹੜੀ ਨਹੀਂ ਸਰ, ਕਰਨਾ ਜੀ।
ਤੁਸੀਂ ਕੰਮ ਕਰਨਾ ਕਿ ਨਹੀਂ ਕਰਨਾ?
ਉਹਦੀ ਸ਼ਿਕਾਇਤ ਮੈਂ ਇਹਨਾਂ ਨੂੰ ਕਿਹਾ ਸੀਗਾ, ਉਹਦੀ ਸ਼ਿਕਾਇਤ ਹੋਈ ਸੀ ਆਨਲਾਈਨ ਟੈਂਡਰਸ ਦੀ।
ਕਿਉਂ ਖਰਾਬ ਕਰਦੇ ਹੋ ਸਾਰਿਆਂ ਨੂੰ?
ਆਨਲਾਈਨ ਟੈਂਡਰਸ ਫੋਟੋ ਤੋਂ ਫੋਟੋ ਖਿੱਚੀ ਸੀ।
ਕਿੱਥੇ ਸ਼ਿਕਾਇਤ? ਉਹ ਕਹੀਂ ਕਿਹੜੀ ਸ਼ਿਕਾਇਤ ਹੋਈ?
ਉਹ ਜ਼ੀਰੋ ਹੀ ਕਰਾਇਆ।
ਉਹ ਦੇ ਸ਼ਿਕਾਇਤ ਨਹੀਂ, ਤੂੰ ਸ਼ਿਕਾਇਤ ਤਾਂ ਦੇ ਖਾਸਾ ਨੂੰ ਮਜ਼ਾ ਮੈਂ ਤੁਹਾਨੂੰ ਖਾਈਏ ਸ਼ਿਕਾਇਤ ਹੋਈ ਹੈ।
ਲਿਆਓ ਸ਼ਿਕਾਇਤ ਦਿਓ ਮੈਨੂੰ।
ਉਹ ਦੇ ਦਿਆਂਗੇ ਨਹੀਂ, ਹੁਣ ਹੈ ਨਹੀਂ ਗਾ, ਜਿਹੜਾ ਬੰਦਾ ਕਰਦਾ ਸੀ ਉਹਨੂੰ ਮੈਂ ਕਿਹਾ ਸੀ।
ਦੇ ਨਹੀਂ ਸਕਦੇ।
ਵੀਡੀਓ ਸਾਹਿਬ, ਇਹਨਾਂ ਸਾਰਿਆਂ ਨੂੰ ਲਓ ਸਮਝਾ, ਸਾਰੇ ਕਰਦੇ ਖਰਾਬ ਬੰਦਿਆਂ ਨੂੰ। ਮੈਂ
ਰਾਤ ਖੇਤਾਂ ਨਹੀਂ ਆਉਂਦੇ ਮੈਂ।
ਕਿੰਨੇ ਲੋਕ ਜਿੰਨੇ ਵੀ ਮੇਰੇ ਕੋਲ ਆਉਂਦੇ ਨੇ, ਸਾਰੇ ਰੋਂਦੇ ਆਉਂਦੇ ਨੇ।
ਨਹੀਂ ਸਰ, ਉਸ ਇੱਕ ਸਾਲ ਹੋ ਗਏ, ਪਿੰਡ ਕਦੇ ਆਏ ਹੀ ਨਹੀਂ ਸੀਗਾ।
ਕਮਾਲ ਯਾਰ, ਤੇਰੇ ਪੰਦਰਾਂ ਦਿਨ ਇੱਥੇ ਬੱਬਰ ਹੋਣਾ, ਮੈਂ ਮਿੰਤਾ ਕਰ ਕਰ ਮਰਜੀ ਦੀ।
ਇਹ ਸਰਪੰਚ ਨੇ ਮੌਜੂਦਾ
ਫੋਨ ਨਹੀਂ ਚੱਕਦਾ, ਹੱਦ ਹੋਈ ਪਈ ਜਾਂਦੇ ਵਾਲੀ। ਉਲਟਾ ਮੇੜ ਨੂੰ ਫੋਨ ਕਰਕੇ ਕਹਿੰਦਾ ਮੈਂ ਸਾਈਨ ਨਹੀਂ ਕਰਨਾ, ਦਲਜੀਤ ਤੋਂ ਸਾਈਨ ਕਰਾ ਜਾਂਦੇ, ਹਜੇ ਤੱਕ ਆਰਡਰ ਨਹੀਂ ਹੋਏ।
ਉਹ ਨਹੀਂ ਸਰ, ਮੈਂ ਰਮਨ ਨੂੰ ਕਿਹਾ ਸੀਗਾ ਵੀ ਤੂੰ ਬਣਾ ਦਿਓ, ਰਮਨ ਕਹਿੰਦਾ ਮੈਂ ਬਣਾ ਦਿੰਦਾ, ਪਰ ਇੱਕ ਤਰੀਕ ਤੋਂ ਆਪਾਂ ਸਿਸਟਮ ਨਾ ਸੈੱਟ ਕਰੋ,
ਰਮਨ ਨੇ ਕਿਹਾ
ਸੈੱਟ ਕਰੋ, ਸੈੱਟ ਕਰੋ।
ਸਵਾਹ ਸੈੱਟ ਹੀ ਹੈ।
ਐਮਐਲਏ ਸਾਹਿਬ, ਸਿੱਧੀ ਸਪੈਟ ਤੁਹਾਨੂੰ ਦੱਸੀ ਗੱਲ, ਆਪਾਂ ਚੱਲਦੇ ਹਾਂ ਦਫ਼ਤਰ ਬੀਡੀ ਸਾਹਿਬ ਦੇ ਕਮਰੇ 'ਚ, ਉੱਥੇ ਬਹਿ ਕੇ ਤੁਹਾਨੂੰ ਸਾਰੀ ਗੱਲ ਦੱਸਦਾ।
ਕੀਤੀ ਖੜੇ
ਜੋ ਗੰਦ ਪਿਆ ਨਾ ਇੱਥੇ ਜੀ, ਸਾਨੂੰ ਸੁੱਖ ਬੋਲਣ ਨਹੀਂ ਗੀ। ਅਸੀਂ ਦੂਜੀ ਵਾਰ ਸਰਪੰਚ ਐਵੇਂ ਬਣ ਕੇ ਆ ਕੇ ਸਾਡੇ ਵੀ ਮੈਂ ਵੀ ਕਿਸੇ ਗੱਲ ਦੇ ਬਣ ਕੇ ਆਏ ਅਸੀਂ ਵੀ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਬੀਡੀਓ ਦਫ਼ਤਰ ਪਹੁੰਚੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਇੱਥੇ?
ਅੱਜ BDPO ਦਫ਼ਤਰ ਫਾਜ਼ਿਲਕਾ ਵਿਖੇ ਜੋ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ, ਸਰਪੰਚ ਔਰ ਜਿਹੜੇ ਪੰਚ ਨੇ ਸਾਡੇ, ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ। ਔਰ ਜੋ ਕਈ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀਗੀਆਂ ਦਫ਼ਤਰਾਂ ਦੇ ਵਿੱਚ ਆ ਕੇ, ਜਿਹੜੇ ਸਾਡੇ BDPO ਨੇ, ਸਾਡੇ ਏਪੀਓ ਸਾਹਿਬ ਨੇ, ਜਿਹੜਾ ਸਾਰਾ ਸਟਾਫ ਹੈ BDPO office ਦਾ, ਮਨਰੇਗਾ ਦਾ, ਉਹਨਾਂ ਨਾਲ ਮੀਟਿੰਗ ਕੀਤੀ ਹੈ ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਏ, ਜੇ ਕੋਈ ਕੰਮ ਲੈ ਕੇ ਆਉਂਦਾ ਹੈ, ਨਾਲ ਦੀ ਨਾਲ ਉਹਨਾਂ ਦਾ ਕੰਮ ਕੀਤਾ ਜਾਏ। ਉਸ ਤਹਿਤ ਸਾਰੇ ਜਿਹੜੇ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ, ਵਿਚਾਰਾਂ ਕੀਤੀਆਂ ਨੇ, ਕੋਈ ਮੁਸ਼ਕਲ ਜਿਹੜੀ ਲੋਕਾਂ ਨੂੰ ਆਉਂਦੀ ਹੈ ਉਹ ਹੱਲ ਕਰਨ ਬਾਰੇ ਜਿਹੜੀ ਅਫਸਰਾਂ ਨੂੰ ਹਦਾਇਤਾਂ ਕੀਤੀਆਂ।
ਉਹ ਫੋਟੋ ਬਾਹਰ ਖੜੇ ਸੀ ਨਾ।
ਮੈਂ ਮੇਰੇ ਕੋਲ ਇੱਥੇ ਮੌਕੇ ਤੇ ਆਪਾਂ ਦੋ ਬੰਦੇ ਤੁਹਾਨੂੰ ਮੈਂ ਦੱਸਣਾ ਹੀ ਆਪਣੇ ਘੱਟੋ ਘੱਟ ਪੰਦਰਾਂ ਦਿਨ ਹੋ ਗਏ ਆਪਣੇ ਜੋਬ ਕਾਰਡ ਦਿੱਤੇ ਨੂੰ।
ਬੀਡੀਪੀਓ ਸਾਹਿਬ, ਖਾਣਾ ਕਿੰਨਾ ਦਾ ਟਾਈਮ ਹੈ ਖਾਣੇ ਦਾ?
ਡੇਢ ਤੋਂ ਦੋ ਹੁੰਦਾ ਜੀ।
ਨਹੀਂ ਸਰ, ਹੁਣੇ ਹੀ ਗਿਆ ਕਪਿਲ ਤਾਂ।
ਕਈ ਵਾਰ ਕੋਈ ਆਉਂਦਾ ਕੰਮ।
ਨਹੀਂ, ਰਮਨ ਜੀ ਇੱਥੇ ਮੈਨੂੰ ਬੈਠੇ ਹੁੰਦੇ।
ਉਹ ਵੀ ਹੁਣੇ ਹੀ ਗਿਆ।
ਨਹੀਂ, ਇੱਕ ਟਾਈਮ ਰੱਖੋ, ਐਵੇਂ ਥੋੜਾ ਗੱਡੀ ਚੱਲੂਗੀ।
ਨਹੀਂ, ਉਹ ਉਹ ਆ ਜਾਂਦਾ ਨਾ ਵੀ ਕਈ ਵਾਰ ਪੱਚੀ ਛੱਬੀ।
ਸਰ, ਅਸੀਂ ਐਵੇਂ ਕਰਦੇ ਆ ਨਾ।
ਪੰਜ ਕਰ ਲਏ ਉਹਨਾਂ ਮੈਂ ਪੂਰੀ ਕਰ ਦਾਂ ਬਸ, ਲੱਖ ਅੱਧਾ ਘੰਟਾ
ਨਹੀਂ, ਐਵੇਂ ਬਹਾਨੇ ਬਹਾਨੇ ਬੁੰਨੇ ਨਹੀਂ ਮੈਨੂੰ ਚਾਹੀਦੇ, ਕੰਮ ਚਾਹੀਦਾ।
ਨਹੀਂ, ਪੰਦਰਾਂ ਮਿੰਟ 'ਚ ਆ
ਮੈਂ ਹੁਣ ਮਜਬੂਰ ਹੋ ਕੇ ਆਇਆ ਅੱਜ। ਮੈਨੂੰ ਸ਼ਿਕਾਇਤਾਂ ਆਉਂਦੀਆਂ ਤੇ ਬੰਦੇ ਬਹਿੰਦੇ ਨਹੀਂ, ਕੰਮ ਨਹੀਂ ਕਰਦੇ, ਖੱਜਲ ਖੁਆਰ ਕਰਦੇ ਨੇ।
ਮੇਰੇ ਜੋਬ ਕਾਰਡ ਦੇ ਪੰਦਰਾਂ ਦਿਨ ਹੋ ਗਏ, ਮਾੜਾ ਜਿਹਾ ਬੁਲਾਇਆ ਹੀ ਉਹ ਜਗਦੀਸ਼ ਜੀ ਆ।
ਸਰ, ਉਹ ਤਾਂ ਸਾਈਟ ਬੰਦ ਹੈ।
ਜਗਦੀਸ਼ ਜੀ ਆ।
ਸਾਈਟ ਬੰਦ ਹੈ।
ਉਹ ਕਹਿੰਦਾ ਮੈਂ ਸਾਈਨ ਨਹੀਂ ਕਰਦਾ ਜੀ।
ਤਾਂ ਸਾਈਟ
ਤੈਨੂੰ ਜੋਬ ਕਾਰਡ ਦਿੱਤੇ ਨੂੰ ਕਿੰਨੇ ਦਿਨ ਹੋ ਗਏ?
ਕਿ ਨਹੀਂ, ਸਾਈਨ ਤੋਂ ਬਗੈਰ ਵੀ ਬਣਦੇ ਆ ਤਾਂ ਸਾਈਟ ਨਹੀਂ ਚੱਲਦੀ ਇੱਕ ਤਰੀਕ ਤੋਂ
ਨਹੀਂ ਨਹੀਂ, ਸਾਈਡ ਇੱਕ ਤਾਂ ਨਹੀਂ ਚੱਲੀ, ਦੋ ਦਿਨ ਨਹੀਂ ਚੱਲੀ। ਤੂੰ ਅੱਜ ਫਿਰ ਗੋਪੀ ਨੂੰ ਫੋਨ ਕਰਕੇ ਕਹਿਣਾ ਪਿਆ ਵੀ ਮੇਰੇ ਆਪਾਂ ਉਹਦੇ ਦੇ ਦੇ ਸਾਈਨ ਨਹੀਂ ਮੈਂ ਕਰਦਾ।
ਇੱਕ ਤਰੀਕ ਦੀ ਸਰ ਬੰਦ ਹੈ।
ਉਹ ਆਪਾਂ ਇਹ ਦੇ ਗਏ ਸੀ ਅਠਾਈ ਤਰੀਕ ਨੂੰ, ਪੂਰੇ ਨਹੀਂ ਸੀਗੇ, ਸਾਈਨ ਕਰਵਾਏ ਸੀਗੇ।
ਚਲੋ, ਉਹ ਤਾਂ ਸਾਈਡ ਬੰਦ ਹੋ।